ਸੁੱਖ ਹੋਵੇ, ਰਾਮਾ ਹੱਸਦਾ ਆਉਂਦਾ। ਕਿਵੇਂ ਰਾਮਿਆ?
ਉਹ ਠੀਕ ਆ ਤਾਇਆ, ਕਿਵੇਂ ਆ?
ਵਧੀਆ ਵਧੀਆ ਸ਼ਰਾ।
ਉਹ ਤਾਇਆ, ਤੈਨੂੰ ਇੱਕ ਗੱਲ ਦਾ ਪਤਾ ਹੈ?
ਕੀ ਹੋ ਗਿਆ?
ਉਹ ਬਠਿੰਡੇ ਦਾ ਬੱਸ ਅੱਡਾ ਚੱਕਿਆ ਜਾਣਾ ਸ਼ਹਿਰ ਚੋਂ।
ਜਹਾਜ਼ਾਂ ਦਾ ਬਣਾਉਣਾ ਉੱਥੇ?
ਜਹਾਜ਼ਾਂ ਦਾ ਨਹੀਂ ਬਣਾਉਣਾਗਾ।
ਹੋਰ?
ਉਹ ਅੱਡਾ ਚੱਕਿਆ ਜਾਣਾ, ਬੱਸ ਅੱਡਾ ਬਾਹਰ ਆ ਰਿਹਾ ਬਠਿੰਡੇ ਵਾਲਾ।
ਕਿੱਥੇ ਆ ਗਿਆ?
ਉਹ ਪਤਾ ਨਹੀਂ ਐ ਤਾਂ ਕਿੱਧਰ ਬਣਾਉਣਗੇ, ਪਰ ਬਾਹਰ ਆਊਗਾ, ਉੱਥੇ ਸ਼ਹਿਰ ਚੋਂ ਚੱਕਣਗੇ ਬਾਈ।
ਚੰਗਾ ਹੋ ਗਿਆ, ਦੋ ਟੈਂਪੂ ਪਾ ਲਾਂਗੇ ਉੱਥੇ, ਕੋਈ ਕੰਮ ਕਰ ਲਾਂਗੇ।
ਕਿਵੇਂ? ਅੱਛਾ।
ਹਾਂ ਹਾਂ,
ਤਾਇਆ, ਮੈਨੂੰ ਐਂ ਦੱਸ ਯਾਰ ਇਹ ਗੱਲ ਵੀ ਆਪਾਂ ਨੂੰ ਬੱਸ ਅੱਡਾ ਬਾਹਰ ਜਾਏ ਦਾ ਫਾਇਦਾ ਹੋਊਗਾ ਕਿ ਨੁਕਸਾਨ ਹੈ?
ਉਹ ਦੋਨੇ ਗੱਲਾਂ ਹੀ ਹੁੰਦੀਆਂ ਰਾਮਿਆ, ਦੋਨੇ ਗੱਲਾਂ ਹੀ।
ਕਿਵੇਂ ਬਾਈ?
ਨੁਕਸਾਨ ਤਾਂ ਇਹ ਹੈ, ਹੁਣ ਆਪਾਂ ਇੱਥੋਂ ਜਿੱਦੋਂ ਚੜ੍ਹਦੇ ਸੀਗੇ ਰੁਪਈਏ ਤੀਹ ਲੱਗਦੇ ਸੀ, ਜਮਾ ਕਚਹਿਰੀਆਂ ਦੇ, ਜਮਾ ਡੀਸੀ ਦਫ਼ਤਰ ਦੇ, ਜਮਾ ਤਹਿਸੀਲ ਦੇ ਮੂਹਰੇ ਜਾ ਪਹੁੰਚਦੇ ਸੀ।
ਹਾਂ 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 ਹਾਂ, ਮੂਹਰੇ ਉਤਰ ਜਾਂਦੇ ਸੀ। ਹਾਂ, ਹਸਪਤਾਲ ਵੀ ਨੇੜੇ ਹੀ ਸੀ ਸਰਕਾਰੀ।
ਹਾਂ, ਖੇਤੀ ਦਫ਼ਤਰ ਉੱਥੋਂ ਨੇੜੇ ਸੀ, ਹਾਂ, ਸਾਰੇ ਹਸਪਤਾਲ ਨੇੜੇ ਸੀ ਉੱਥੋਂ, ਠੀਕ ਹੈ, ਕਚਹਿਰੀਆਂ ਨੇੜੇ ਸੀ, ਬਾਜ਼ਾਰ ਨੇੜੇ ਪੈਂਦਾ ਸੀ, ਕਿਲ੍ਹਾ ਨੇੜੇ ਪੈਂਦਾ ਸੀ।
ਹਾਂ, ਬਾਜ਼ਾਰ ਪੈਂਦਾ ਸੀ ਨੇੜੇ, ਬਾਜ਼ਾਰ ਵੀ। ਹਾਂ
ਕਿਉਂ ਆਪਾਂ ਨੂੰ ਜਿਹੜੀਆਂ ਰੋਜ਼ ਮਾਰੋ ਦੀਆਂ, ਗੱਲ ਸੁਣਨਾ ਮੇਰੀ, ਕੰਮ ਦੀਆਂ ਗੱਲਾਂ, ਉਹ ਆਪਾਂ ਨੂੰ ਸਾਰੀਆਂ ਉੱਥੇ ਨੇੜੇ ਪੈਂਦੀਆਂ ਸੀ।
ਹਾਂ ਹਾਂ, ਤੇ ਫਿਰ ਨੁਕਸਾਨ ਕੀ ਹੋਊਗਾ ਬਾਈ?
ਉਹ ਨੁਕਸਾਨ ਹੋਊਗਾ, ਹੁਣ ਤੀਹ ਰੁਪਏ ਤਾਂ ਆਪਣੇ ਲੱਗਿਆ ਕਰਨਗੇ ਅੱਡੇ ਦੀ, ਤੇ ਤੀਹ ਰੁਪਏ ਲਿਆ ਕਰਨਗੇ ਗਿਲਸੋਂ ਗਾਂ ਰੇਲਵੇ ਸਟੇਸ਼ਨ ਦੇ ਟੈਂਪੂਆਂ ਵਾਲੇ, ਤੇ ਪੰਜਾਹ ਰੁਪਏ ਕਚਹਿਰੀਆਂ ਦੇ, ਪੰਜਾਹ ਪੰਜਾਹ ਰੁਪਏ ਗਾਂ ਏਮਜ ਦੇ।
ਹਾਂ ਹਾਂ, ਅੱਛਾ, ਠੀਕ ਆ, ਅੱਛਾ,
ਉਹ ਰਾਮਿਆ ਗੱਲ ਸੁਣਾ, ਇਹ ਸਰਕਾਰਾਂ ਤਾਂ ਨਾ ਉੱਥੇ ਬੈਠੀਆਂ ਗੋਲ ਕਮਰੇ 'ਚ ਗੱਲ ਸੁਣ ਗੱਲ ਕਰ ਦਿੰਦੀਆਂ।
ਹਾਂ ਹਾਂ
ਉਹ ਕਿਸੇ ਗਰੀਬ ਬਾਰੇ ਇਹਨਾਂ ਨੇ ਸੋਚਿਆ?
ਹਾਂ,
ਹੁਣ ਗੱਲ ਸੁਣ, ਏਮਜ 'ਚ ਕਿਹਨੇ ਜਾਣਾ?
ਹਾਂ, ਸਹੀ ਗੱਲ ਹੈ।
ਗਰੀਬ ਨੇ ਜਾਣਾ। ਅਮੀਰ ਨੇ ਤਾਂ ਗੱਲ ਸੁਣਨਾ ਮੇਰੀ ਟੈਲੀਫੋਨ ਕਰ ਦੇਣਾ, ਡਾਕਟਰ ਘਰੇ ਆ ਕੇ ਵੀ ਦਵਾਈ ਦੇ ਜੂਗਾ।
ਘਰੇ ਵੀ ਆ ਗਈ। ਹਾਂ ਹਾਂ
ਹੈ ਕੋਈ ਜੇ ਗੱਲ ਸੁਣਨਾ ਮੇਰੀ ਮਾੜਾ ਮੋਟਾ ਕਚਹਿਰੀ ਕੱਪੇ ਕੰਮ ਹੈ, ਗਰੀਬ ਤਾਂ ਗੱਲ ਸੁਣਨਾ ਮੇਰੀ ਬੱਸ ਤੇ ਹੀ ਜਾਊ, ਵੱਡਾ ਤਾਂ ਕੋਈ ਨੋਵਾ ਲੈ ਜੂ, ਕੋਈ ਸ਼ੋਵਾ ਲੈ ਜੂ।
ਹਾਂ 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 ਹਾਂ
ਹੈ ਇਹ ਸਾਰੇ ਗੱਲ ਸੁਣਨਾ ਮੇਰੀ ਗਰੀਬ ਤੇ ਹੀ ਬੋਝ ਪੈਣੇ ਆ।
ਹਾਂ
ਸਰਕਾਰ ਤਾਂ ਹੁਣ ਇੱਥੇ ਬੈਠੀ ਚਲਾ ਦਿੰਦੀ, ਉਹ ਬੱਸ ਅੱਡਾ ਕੱਢ ਦੇ ਜੀ ਮਲੋਟ ਰੋਡ ਤੇ, ਮਲੋਟ ਰੋਡ ਤੇ ਬੱਸ ਅੱਡਾ ਕੱਢ ਕੇ ਜਿਹੜਾ ਇਹ ਬੱਸ ਅੱਡਾ ਇੱਥੇ ਕੋਈ ਏਜੰਸੀਆਂ ਨੂੰ ਕੱਟ ਦੇਣਗੇ।
ਹਾਂ ਹੂੰ ਹੂੰ
ਇੱਥੇ ਇਹ ਜਿੰਨੇ ਦਾ ਇਹ ਬੱਸ ਅੱਡਾ ਹੈ ਨਾ ਕਰੋੜਾਂ ਰੁਪਈਆਂ ਦਾ, ਉੱਥੇ ਤੀਹ ਕਿੱਲੇ ਪੈਲੀ ਲੈ ਕੇ ਵੀ ਥਾਂ ਬਚ ਪੈਸੇ ਬਚਣਗੇ।
ਹਾਂ ਹਾਂ ਹਾਂ,
ਹਾਂ, ਕਿੱਡਾ ਬੱਸ ਅੱਡਾ ਪਿਆ ਇਹ ਤੇ ਮਾਰਕੀਟਾਂ ਮਾਰਕੀਟਾਂ ਕੱਟ ਦੇਣਗੇ ਸ਼ੇਰਾ, ਮਾਰਕੀਟਾਂ ਕੱਟ ਦੇਣਗੇ।
ਠੀਕ ਆ। ਉਹੀ ਤਾਂ ਗੱਲ ਆ, ਸ਼ਹਿਰ ਦੀ ਜ਼ਮੀਨ ਬਹੁਤ ਆ। ਹਾਂ ਹਾਂ
ਹੁਣ ਤੂੰ ਐਂ ਵੇਖ, ਜਦੋਂ ਇਹ ਬੱਸ ਅੱਡਾ ਉਹ ਪਰੇ ਜਾ ਵੜਿਆ, ਕਿੰਨੇ ਉੱਥੇ ਰੁਜ਼ਗਾਰ ਗਰੀਬ ਬੰਦੇ ਜੁੜੇ ਆ।
ਹੂੰ ਹਾਂ ਹੂੰ ਹਾਂ ਹਾਂ ਹੂੰ ਹੂੰ ਹੂੰ
ਉੱਥੇ ਕੋਈ ਫਲ ਵੇਚੀ ਜਾਂਦਾ, ਕੋਈ ਸਬਜ਼ੀਆਂ ਵੇਚੀ ਜਾਂਦਾ, ਕੋਈ ਚਾਹ ਵੇਚੀ ਜਾਂਦਾ, ਕੋਈ ਨੂਣ ਮਿਰਚ ਵੇਚੀ ਜਾਂਦਾ। ਤੇ ਹੁਣ ਅੱਡਾ ਤਾਂ ਉਹ ਜਾ ਵੜਿਆ, ਤੇ ਉੱਥੇ ਗਰੀਬ ਬੰਦਾ ਕੌਣ ਜਾਊਗਾ?
ਕਤਾਨਾ 'ਚ ਉੱਥੇ ਕਿਹਨੇ ਜਾਣਾ ਵੜ
ਹੁਣ ਤਾਂ ਆਪਾਂ ਇੱਥੋਂ ਘਰੋਂ ਕੋਈ ਮਾੜੀ ਮੋਟੀ ਚੀਜ਼ ਲੈਣੀ, ਅਗਲਾ ਕਹਿੰਦਾ ਤੀਹ ਰੁਪਏ ਦੇ ਯਾਰ, ਉਹ ਬਾਜ਼ਾਰ ਚ ਉਤਰਾਂਗੇ ਜਾ ਕੇ, ਕਿਸੇ ਗਣੇਸ਼ਾ ਬਸਤੀ ਚ ਉਤਰ ਗਏ, ਕਿਤੇ ਤਿੰਨ ਕੋਣੀ ਤੇ ਉਤਰ ਗਏ, ਕਿਤੇ ਨਹਿਰ ਤੇ ਉਤਰ ਗਏ।
ਹਾਂ ਹਾਂ ਹਾਂ, ਸਹੀ ਗੱਲ ਆ।
ਹੁਣ ਤਾਂ ਬਾਈ ਜੀ ਕੱਲਾ ਬੱਸ ਅੱਡੇ 'ਚ ਜਾਇਆ ਕਰੂ, ਤੇ ਬੱਸ ਅੱਡੇ ਤੋਂ ਜਿਹੜੀਆਂ ਤਲਵੰਡੀ ਵਾਲੀਆਂ ਬੱਸਾਂ ਵੀ ਆਉਣਗੀਆਂ ਨਾ, ਉਹ ਵੀ ਵੀਹ ਵੀਹ ਰੁਪਏ ਲਿਆ ਕਰਨਗੀਆਂ ਉਹ ਪਰੇ ਮਾਨਸਾ ਰੋਡ ਤੇ ਛੱਡਣ ਦਾ।
ਹਾਂ ਹਾਂ, ਠੀਕ ਹੈ, ਠੀਕ ਆ।
ਹੈ ਇਹ ਸਾਰਾ ਲਾਭ ਪੂੰਜੀਪਤੀਆਂ ਨੂੰ ਹੋਇਆ, ਆਪਾਂ ਨੂੰ ਕੀ ਹੋਊਗਾ?
ਹਾਂ ਹਾਂ ਹਾਂ, ਗੱਲ ਤਾਂ ਸਹੀ ਹੈ ਤੁਹਾਡੀ।
ਹੈ ਇਹਦਾ ਮੈਂ ਇਹੀ ਕਹਿਣਾ, ਹੁਣ ਬੱਸਾਂ ਵਾਲੇ ਵੀ ਵਿਚਾਰਿਆਂ ਦਾ ਕੋਈ ਕਸੂਰ ਨਹੀਂ।
ਹਾਂ। ਹਾਂ ਹਾਂ
ਬੱਸਾਂ ਵਾਲਿਆਂ ਤੇ ਇੱਥੇ ਉਹਨਾਂ ਨੂੰ ਤਾਂ ਬੱਸਾਂ ਵਾਲਿਆਂ ਨੂੰ ਤਾਂ ਇੱਦੇ ਫਾਇਦਾ ਸੀ, ਕਿਉਂ ਸਵਾਰੀ ਵੱਧ ਚੜ੍ਹਦੀ ਸੀ, ਅਗਲਾ ਕਹਿੰਦਾ ਅੱਡੇ 'ਚ ਜਾ ਉਤਰਾਂਗੇ।
ਹੂੰ ਹਾਂ
ਹੁਣ ਉਹ ਵੀ ਗੱਲ ਸੁਣਨਾ ਮੇਰੀ, ਆ ਮੇਰੇ ਤੇਰੇ ਅੱਗਾ ਕਿਸੇ ਹੋਰ ਗੱਲ ਸੁਣ ਸਾਧਨ ਤੇ ਚੜ੍ਹ ਜਾ ਕਰੂ, ਅਗਲਾ ਕਹਿੰਦਾ ਉਹ ਤਾਂ ਬੱਸਾਂ ਤਾਂ ਇੱਧਰ ਜਾਣਗੀਆਂ, ਆਪਾਂ ਸਿੱਧਾ ਜਾ ਵੜਾਂਗੇ।
ਹਾਂ ਹਾਂ ਹਾਂ
ਜਾਂ ਚਾਰ ਬੰਦੇ ਗੱਲ ਸੁਣਨਾ ਮੇਰੀ, ਉਹਨਾਂ ਨੂੰ ਗੱਡੀ ਸਸਤੀ ਪਊਗੀ।
ਹਾਂ ਹਾਂ ਹਾਂ
ਇਹ ਸ਼ੇਰਾ ਵਗਿਆ, ਕੁੱਲ ਮਿਲਾ ਕੇ ਫਾਇਦਾ ਘੱਟ ਹੋਇਆ, ਨੁਕਸਾਨ ਬਾਹਲਾ ਹੋ ਗਿਆ।
ਹਾਂ, ਨੁਕਸਾਨ ਹੀ ਆ।
ਹਾਂ, ਕੋਈ ਆਪਾਂ ਇਹ ਨਹੀਂ ਆਂਦੇ ਆਪਾਂ ਵਿਰੋਧ ਚ ਆ ਸਰਕਾਰਾਂ ਦੀ, ਪਰ ਗੱਲ ਸੁਣ, ਟ੍ਰੈਫਿਕ ਜ਼ਰੂਰ ਘਟ ਜੂ, ਮਾੜੀ ਮੋਟੀ ਵਧੂਗੀ।
ਠੀਕ ਆ। ਹਾਂ ਹਾਂ, ਉਹ ਵਧੂ, ਉਹ ਤਾਂ ਫਿਰ ਆਟੋ ਆਟੋ ਰੋਕ ਲੈਣਗੇ, ਇੰਨੇ ਆਟੋ ਵਾਲਣਗੇ ਤੇ ਇੰਨਾ ਲਾਗੜ ਦੁੱਗੜ ਹੋਊਗਾ।
ਹਾਂ, ਆਟੋ ਵਧਣਗੇ। ਹਾਂ ਹਾਂ, ਹੁਣ ਲੋਕ ਕਹੀ ਜਾਂਦੇ ਆ ਅਗੇ ਗੱਲ ਸੁਣਨਾ ਮੇਰੀ, ਸਰਕਾਰ ਨੂੰ ਕੀ ਫਾਇਦਾ, ਸਰਕਾਰ ਨੂੰ ਕੀ ਫਾਇਦਾ।
ਹਾਂ ਹਾਂ
ਉਹ ਵੱਡੇ ਜਿਹੜੇ ਆਹ ਕ- ਆਟੋ ਜੇ ਵਾਲੇ ਆ, ਇਹਨਾਂ ਨੇ ਲੱਖਾਂ ਲੱਖਾਂ ਰੁਪਈਆ ਉਦੋਂ ਫੰਡ ਦਿੱਤੇ ਹੁੰਦੇ ਆ ਸਰਕਾਰਾਂ ਨੇ।
ਹਾਂ, ਠੀਕ ਆ, ਇਹ ਕੰਮ ਭਾਲਦੇ ਹੁੰਦੇ ਆਏ ਵੀ ਸਾਡੇ ਵਕਾਓ।
ਹਾਂ, ਹੁਣ ਕਿੱਥੇ ਗੱਲ ਸੁਣਨਾ ਮੇਰੀ, ਦਸ ਹਜ਼ਾਰ ਪੰਜ ਹਜ਼ਾਰ ਟੈਂਪੂ ਆ ਉੱਥੇ ਵਿੱਚ ਆਟੋ ਜਾ, ਤੇ ਉੱਥੇ ਪੰਦਰਾਂ ਵੀਹ ਹਜ਼ਾਰ ਹੋ ਜਾਊਗਾ, ਪੈਰ ਧਰਨ ਨੂੰ ਥਾਂ ਨਹੀਂ।
ਹਾਂ, ਠੀਕ।
ਹੁਣ ਆਪਾਂ ਇਹ ਨਹੀਂ ਆਂਦੇ ਇਹਦੇ ਨਾਲ ਗੱਲ ਸੁਣਨਾ ਮੇਰੀ, ਆ ਜਿਹੜੇ ਜਵਾਕ ਫਿਰਦੇ ਇਹਨਾਂ ਨੂੰ ਰੁਜ਼ਗਾਰ ਵੀ ਮਿਲੂਗਾ।
ਹਾਂ ਹਾਂ
ਜੇ ਨੁਕਸਾਨ ਹੁੰਦਾ ਨਾ, ਨਾਲ ਫਾਇਦਾ ਵੀ ਹੁੰਦਾ।
ਹਾਂ, ਠੀਕ ਆ।
ਕੁੱਲ ਮਿਲਾ ਕੇ ਆਪਣਾ ਆਮ ਜਨਤਾ ਦਾ ਤੇ ਬੱਸਾਂ ਵਾਲਿਆਂ ਦਾ ਨੁਕਸਾਨ ਹੋਇਆ, ਕਿਉਂ ਉਹ ਪਰੇ ਦੀ ਪਰੇ ਖਾਲੀ ਬੱਸਾਂ ਜਾਇਆ ਕਰਨਗੀਆਂ, ਖਾਲੀ ਗੱਲ ਸੁਣ ਆਪਾਂ ਉੱਥੇ ਤੁਰੇ ਫਿਰਿਆ ਕਰਾਂਗੇ।
ਹਾਂ, ਠੀਕ ਆ। ਹਾਂ ਹਾਂ
ਜਿੱਥੇ ਘੰਟੇ ਦਾ ਕੰਮ ਹੈ ਉੱਥੇ ਪੰਜ ਘੰਟਿਆਂ ਦਾ ਹੋਊਗਾ, ਕਿਉਂ ਪਹਿਲਾਂ ਉਹ ਜਾ ਕੇ ਉਤਰਿਆ ਕਰਾਂਗੇ, ਮੁੜ ਕੇ ਉੱਥੋਂ ਟੈਂਪੂ ਲੈ ਕੇ ਗੱਲ ਸੁਣ ਡੀਸੀ ਦਫ਼ਤਰ ਗਏ ਜਾਂ ਐਵੇਂ ਚ ਗਏ, ਜਾਂ ਗੱਲ ਸੁਣਨਾ ਮੇਰੀ ਰੇਲਵੇ ਸਟੇਸ਼ਨ ਗਏ ਗਏ।
ਹੂੰ ਹਾਂ, ਠੀਕ ਆ। ਹਾਂ
ਸ਼ਰਬ ਗਏ। ਕੁੱਲ ਮਿਲਾ ਕੇ ਨਾ ਆਮ ਬੰਦੇ ਦਾ ਤਾਂ ਹੈਗਾ ਨੁਕਸਾਨ, ਠੀਕ ਹੈ।
ਹਾਂ, ਠੀਕ ਆ। ਹਾਂ,
ਤੇ ਸਰਕਾਰਾਂ ਹੁਣ ਜਿਹੜਾ ਕੋਈ ਮਰਜ਼ੀ ਕਰੀ ਜਾਣ ਹੈ।
ਚੱਲ ਠੀਕ ਆ ਤਾਇਆ ਫਿਰ, ਚੰਗਾ।
ਹਾਂ, ਕੋਈ ਨਾ ਸ਼ਰਾ, ਤੂੰ ਨਾ ਘਬਰਾ, ਤੂੰ ਕੰਜਰ ਦੇ ਆ ਗੱਲ ਸੁਣ ਲੈ ਮੇਰੀ, ਐਵੇਂ ਰੰਗ ਕਾਲਾ ਕਰਦਾ ਫਿਰਦਾ ਆਪਦਾ।
ਠੀਕ ਆ, ਠੀਕ ਆ, ਕੋਈ ਨਹੀਂ, ਕੋਈ ਨਹੀਂ।